ਡੇਂਗੂ ਨੂੰ ਲੈ ਕੇ ਲਗਾਤਾਰ ਜਿਹੜੀਆਂ ਅਮਰਗੜ੍ਹ ਦੇ ਵਿੱਚ ਮੌਤਾਂ ਹੋ ਰਹੀਆਂ ਸੀਗੀਆਂ ਤੇ ਕਿਤੇ ਨਾ ਕਿਤੇ ਜਿਹੜਾ ਕੌਂਸਲਰ ਵੱਲੋਂ ਜਿਹੜਾ ਮੁੱਦਾ ਉਠਾਇਆ ਗਿਆ ਸੀ, ਡੀਸੀ ਸਾਹਿਬ ਨੂੰ ਮਿਲਿਆ ਗਿਆ ਸੀ। ਆਖਰਕਾਰ ਜਿਹੜੀਆਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਮੁੜ ਚਾਲੂ ਹੋਈਆਂ ਨੇ ਤੇ ਡੇਂਗੂ ਵਾਰਡ ਵਗੈਰਾ ਬਣਾਇਆ, ਸਿਹਤ ਦੇ ਜਿਹੜੇ ਪ੍ਰਬੰਧ ਕੀਤੇ ਗਏ ਨੇ। ਅਹ ਕੌਂਸਲਰ ਗੱਲਬਾਤ ਕਰਦੇ ਆ, ਕੌਂਸਲਰ ਸਾਰੇ ਇਕੱਠੇ ਹੋਏ ਨੇ। ਅਹ ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਮੁੱਦਾ ਉਠਾਇਆ ਸੀਗਾ, ਸਫਲ ਹੋਇਆ ਕਿਤੇ ਨਾ ਕਿਤੇ, ਸਾਰਾ ਜਿਹੜਾ ਪ੍ਰਬੰਧ ਵੀ ਕੀਤਾ ਹੈ, ਕੀ ਕਹੋਗੇ?
ਸਰ, ਅਸੀਂ ਤੁਹਾਡੇ ਮਾਧਿਅਮ ਰਾਹੀਂ ਅਮਰਗੜ੍ਹ ਦੇ ਜਿਹੜੀਆਂ ਕੀਮਤੀ ਜਾਨਾਂ ਜਾ ਰਹੀਆਂ ਸੀ, ਮਿਹਨਤਕਸ਼ ਲੋਕ ਸੀ, ਜਿਹੜੇ ਗਰੀਬ ਲੋਕ ਸੀ, ਉਹ ਡੇਂਗੂ ਦਾ ਕਹਿਰ ਦੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ ਸੀ, ਉਸ ਸੰਬੰਧੀ ਅਸੀਂ ਅਮਰਗੜ੍ਹ 'ਚ ਡਾਕਟਰਾਂ ਦਾ ਮੁੱਦਾ ਤੇ ਚਾ ਫੈਲ ਰਹੇ ਡੇਂਗੂ ਦਾ ਮੁੱਦਾ ਉਠਾਇਆ ਸੀ ਤੁਹਾਡੇ ਮਾਧਿਅਮ ਰਾਹੀਂ, ਜਿਹਨੂੰ ਹੁਣ ਥੋੜਾ ਬੂਰ ਪਿਆ, ਪਰ ਦੇਰ ਆਏ ਦਰੁਸਤ ਆਏ। ਅੱਜ ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਿਆ ਵੀ ਐਸਐਮਓ ਸਾਹਿਬ ਨੇ ਉਰੇ ਇੱਥੇ ਅ, ਡੇਂਗੂ ਵਾਰਡ ਬਣਾ ਦਿੱਤਾ ਗਿਆ ਹੈ ਤੇ ਇੱਥੇ ਐਮਰਜੈਂਸੀ ਸੇਵਾਵਾਂ ਜਿਹੜੀਆਂ ਮੁੜ ਬਹਾਲ ਕਰ ਦਿੱਤੀਆਂ ਗਈਆਂ ਨੇ। ਤੇ ਅਸੀਂ ਇਸ ਸੰਬੰਧੀ ਚ ਜਦੋਂ ਡੀਸੀ ਸਾਹਿਬ ਨੂੰ ਵੀ ਮਿਲੇ ਸੀ, ਸਾਰੇ ਅਸੀਂ ਕਾਉਂਸਲਰ ਇਕੱਠੇ ਹੋ ਕੇ ਇਹ ਮੁੱਦਾ ਉਠਾਇਆ ਸੀਗਾ। ਤੇ ਮੈਂ ਸਭ ਤੋਂ ਪਹਿਲਾਂ ਜਰਨਲਿਸਟ ਕਲੱਬ ਜਿਹੜਾ ਅਮਰਗੜ੍ਹ ਹੈ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇਹ ਸਾਡੇ ਲਈ ਨਹੀਂ, ਸਾਡੇ ਲੋਕਾਂ ਦੇ ਦਰਦ ਨੂੰ ਸਮਝਦੇ ਹੋਏ ਸਾਡੇ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਨੇ। ਤੇ ਮੈਂ ਆਸ ਰੱਖਦਾ ਵੀ ਇਹ ਜਿਹੜੀ ਐਮਰਜੈਂਸੀ ਸੇਵਾਵਾਂ ਮੁੜ ਬਹਾਲ ਜੋ ਕੀਤੀਆਂ ਨੇ, ਉਹ ਲਗਾਤਾਰ ਰਹਿਣਗੀਆਂ।
ਪ੍ਰਧਾਨ ਨੇ, ਸ- ਸਾਬਕਾ ਪ੍ਰਧਾਨ ਨੇ ਨਗਰ ਪੰਚਾਇਤ ਦੇ, ਇਹਨਾਂ ਨੇ ਵੀ ਕਾਫੀ ਜਿਹੜਾ ਇਕੱਠ ਕੀਤਾ ਸੀ, ਤੁਸੀਂ ਨਹੀਂ ਉੱਥੇ, ਕਿਵੇਂ ਦੇਖਦੇ ਹੋ?
ਇਹ ਬਹੁਤ ਵਧੀਆ ਮਤਲਬ ਕਿ ਕੀਤਾ। ਪਹਿਲਾਂ ਤੁਹਾਡੀ ਮੈਂ ਸਾਰੀ ਪ੍ਰੈਸ ਕਲੱਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਉੱਥੇ ਤੱਕ ਪਹੁੰਚਾਇਆ। ਤੇ ਬਹੁਤ ਕੀਮਤੀ ਜਾਨਾਂ ਸਾਡੇ ਅਮਰਗੜ੍ਹ ਚੋਂ ਗਿਆਰਾਂ ਬਾਰਾਂ ਬੰਦੇ ਦੀ ਡੈਥ ਹੋ ਚੁੱਕੀ ਹੈ, ਜਿਨ੍ਹਾਂ ਚੋਂ ਨੌ ਤਾਂ ਸ਼ਹੀਦ ਭਗਤ ਸਿੰਘ ਨਗਰ ਦੇ ਨੇ, ਬਾਕੀ ਤਿੰਨ ਚਾਰ ਅਮਰਗੜ੍ਹ ਸ਼ਹਿਰ ਦੇ ਨੇ। ਤੇ ਹੁਣ ਜਿਹੜਾ ਸਰਕਾਰ ਨੇ ਕੀਤਾ, ਡੀਸੀ ਸਾਹਿਬ ਨੂੰ ਮਿਲੇ ਤੇ ਅਸੀਂ ਐਸਐਮਓ ਸਾਹਿਬ ਨੂੰ ਵੀ ਤੇ ਸੀਐਮ ਸਾਹਿਬ ਨੂੰ ਸਾਡੇ ਕੁਝ ਬੰਦੇ ਮਿਲ ਕੇ ਆਏ ਤੇ ਤੇ ਉਹ ਵਧੀਆ ਇਹਨਾਂ ਨੇ ਜਿਹੜਾ ਡੇਂਗੂ ਦਾ ਵਾਰਡ ਬਣਾਇਆ ਹਸਪਤਾਲ ਦੇ ਵਿੱਚ ਤੇ ਦੋ ਡਾਕਟਰਾਂ ਦੀ ਡਿਊਟੀ ਪੱਕੀ ਲਗਾਈ ਹੈ। ਮੈਂ ਤਾਂ ਹੁਣ ਇਹੀ ਸਰਕਾਰ ਨੂੰ ਬੇਨਤੀ ਕਰਦਾ ਵੀ ਪੱਕੀ ਉਹ ਲੱਗੀ ਰਹੇ, ਕਿਤੇ ਆ ਜਦ ਨੂੰ ਠੀਕ ਹੋ ਜਾਣ ਬੰਦੇ, ਦੁਬਾਰਾ ਇਹਨਾਂ ਨੂੰ ਡਾਕਟਰ ਨੂੰ ਚੱਕ ਕੇ ਮੇਰੇ ਕੋਲੇ ਲੈ ਜਾਵੇ, ਇਹ ਨਾ ਲਾਇਆ ਜਾਵੇ ਵੀ ਅਸੀਂ ਫਿਰ ਨਹੀਂ ਦੁਬਾਰਾ ਮੁੱਦਾ ਚੁੱਕਾਂਗੇ। ਜਿਹੜੀ ਡਿਊਟੀ ਆ ਹੁਣ ਇਸ ਤਰ੍ਹਾਂ ਹੀ ਚੱਲੀ ਜਾਵੇ। ਤੇ ਇਹ ਬਹੁਤ ਵਧੀਆ, ਤੁਹਾਡੇ ਪ੍ਰੈਸ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਡਾ ਮੁੱਦਾ ਉੱਤੇ ਉਠਾਇਆ। ਆਉਣ ਵਾਲੇ ਸਮੇਂ 'ਚ ਇਹ ਸਾਨੂੰ ਸਾਰਿਆਂ ਨੂੰ ਸਾਡਾ ਫਰਜ਼ ਬਣਦਾ ਹੈ ਵੀ ਸਿਹਤ ਨਾਲ ਖਿਲਵਾੜ ਨਾ ਹੋਵੇ ਸਾਡੇ ਤੇ ਬਹੁਤ ਗਰੀਬ ਲੋਕ ਨੇ ਤੇ ਇਲਾਜ ਕਰਾਉਣ ਜੋਗੇ ਹੈ ਨਹੀਂ। ਸਰਕਾਰ ਦਾ ਯਾਨੀ ਹਸਪੀਟਲ ਨੂੰ ਚਾਲੂ ਰੱਖਣਾ ਬਹੁਤ ਜ਼ਰੂਰੀ ਹੈ।
ਕੀ ਕਹੋਗੇ ਹਰਸ਼?
ਜਿਵੇਂ ਪਤਾ ਹੀ ਹੈ ਜੀ, ਪ੍ਰੈਸ ਕਲੱਬ, ਪ੍ਰੈਸ ਜੋ ਹੈ ਅ, ਲੋਕਤੰਤਰ ਦਾ ਪੰਜਵਾਂ ਥੰਮ੍ਹ ਮੰਨਿਆ ਜਾਂਦਾ ਹੈ। ਅਸੀਂ ਇਸੇ ਮਾਧਿਅਮ ਦੇ ਰਾਹੀਂ ਸਾਰੇ ਐਮਸੀ ਨੇ ਇਕੱਠੇ ਹੋ ਕੇ ਲੋਕਾਂ ਦੇ ਪੱਖ ਦੇ ਵਿੱਚ ਜੋ ਪ੍ਰੋਬਲਮ ਆਉਂਦੀਆਂ ਸੀ, ਉਹਦੇ 'ਚ ਆਵਾਜ਼ ਉਠਾਈ। ਅਸੀਂ ਧੰਨਵਾਦ ਕਰਦੇ ਹਾਂ ਸਭ ਦਾ, ਤੁਹਾਡਾ ਵੀ ਸਭ ਦਾ, ਤੇ ਕਿ ਮੁੜ ਕੇ ਅੱਜ ਉਹ ਜੋ ਹਸਪੀਟਲ 'ਚ ਐਮਰਜੈਂਸੀ ਸੇਵਾਵਾਂ ਸੀਗੀਆਂ, ਜਿਵੇਂ ਦੀਪਕ ਜੀ ਨੇ ਦੱਸਿਆ, ਪ੍ਰਧਾਨ ਜੀ ਨੇ ਦੱਸਿਆ, ਉਹ ਸ਼ੁਰੂ ਹੋ ਚੁੱਕੀਆਂ ਨੇ ਤੇ ਅ- ਆਸ ਕਰਦੇ ਜਿਵੇਂ ਪ੍ਰਧਾਨ ਜੀ ਨੇ ਕਿਹਾ ਵੀ ਰੈਗੂਲਰ ਰਹਿਣਗੀਆਂ। Thank you.
ਜਿਵੇਂ ਦੀਪਕ ਜੀ ਨੇ ਦੱਸਿਆ, ਬਾਬਾ ਜੀ ਨੇ ਦੱਸਿਆ, ਤੇ ਅਸੀਂ ਉਹ ਸਾਰੇ ਵਿਚਾਰਾਂ ਨੂੰ ਦੱਸ ਹੀ ਦਿੱਤੇ ਨੇ ਤੇ ਅਸੀਂ ਪ੍ਰੈਸ ਕਲੱਬ ਦਾ ਸਪੈਸ਼ਲੀ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ।
ਜੀ ਜੀ ਪ੍ਰਧਾਨ।
ਇਹ ਜਿਹੜਾ ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਕਲੱਬ ਦੇ ਮਾਧਿਅਮ ਰਾਹੀਂ ਮੁੱਦਾ ਅਸੀਂ ਚੁੱਕਿਆ ਸੀਗਾ, ਉਸ ਨੂੰ ਅੱਜ ਬੂਰ ਪਿਆ। ਅਸੀਂ ਬੜੇ ਖੁਸ਼ ਹਾਂ। ਪਰ ਇੱਕ ਗੱਲ ਹੈ, ਜੋ ਡਾਕਟਰ ਜਿਹੜੇ ਇੱਥੇ ਆਏ ਨੇ, ਉਹ ਵੀ ਹੁਣ ਡਿਊਟੀ ਦੇਣ, ਦੋ ਡਾਕਟਰ ਆਏ ਨੇ, ਉਹ ਡਿਊਟੀ ਦੇਣ ਲੱਗ ਪਏ ਨੇ। ਪਰ ਇੱਕ ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਇਹ ਜੇ ਮੁੜ ਕੇ ਠੱਪ ਹੋ ਗਈਆਂ ਤਾਂ ਸਾਨੂੰ ਵੱਡਾ ਸੰਘਰਸ਼ ਨਾ ਕਰਨਾ ਪੈ ਜਾਵੇ। Thank you ਜੀ।
ਜੀ ਜੀ ਇਹ ਸਨ ਕੌਂਸਲਰ ਸੀਗੇ ਅਮਰਗੜ੍ਹ ਦੇ, ਜਿਨ੍ਹਾਂ ਨੇ ਇਕੱਠੇ ਹੋਏ ਨੇ, ਜਿੱਥੇ ਉਹਨਾਂ ਨੇ ਜਰਨਲਿਸਟ ਕਲੱਬ ਦਾ ਤੇ ਡੀਸੀ ਸਾਹਿਬ ਦਾ ਧੰਨਵਾਦ ਕੀਤਾ, ਉੱਥੇ ਨਾਲ ਚੇਤਾਵਨੀ ਵੀ ਦਿੱਤੀ ਹੈ ਵੀ ਜੇਕਰ ਜੇ ਐਮਰਜੈਂਸੀ ਸੇਵਾਵਾਂ ਜਿਹੜੀਆਂ ਮੁੜ ਕੇ ਠੱਪ ਹੁੰਦੀਆਂ ਨੇ ਤਾਂ ਇਹ ਵੱਡਾ ਸੰਘਰਸ਼ ਵਿੱਢਣਗੇ ਜੀ। ਸੋਹਿਨਾ ਜਤਿੰਦਰ ਮਨਵੀ, ਅਮਰਗੜ੍ਹ।